ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਨਜ਼ਦੀਕ ਪਿੰਡ ਮਸਰਾਲਾ ਨੇੜੇ ਮਿਆਣੀ ਝਮੇਲਾ ਦੇ ਵਿੱਚ ਗੁੱਜਰਾਂ ਦੇ ਡੇਰੇ ਤੇ ਅਚਾਨਕ ਹੀ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਦੌਰਾਨ ਸਭ ਕੁਝ ਸੜ ਕੇ ਸੁਆਹ ਹੋ ਗਿਆ ਹੈ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਦੇਖਦਿਆਂ ਹੀ ਦੇਖਦਿਆਂ ਸਾਰੇ ਘਰ ਅਤੇ ਸਾਰਾ ਸਮਾਨ ਇਸ ਅੱਗ ਦੀ ਚਪੇਟ ਦੇ ਵਿੱਚ ਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਥੇ ਘਰ ਤੇ ਪਰਾਲੀ ਸੜ ਕੇ ਸੁਆਹ ਹੋ ਗਈ ਹੈ, ਜਿਸ ਕਾਰਨ ਗੁੱਜਰਾਂ ਦਾ 10 ਲੱਖ ਤੋਂ ਵੱਧ ਦਾ ਨੁਕਸਾਨ ਹੋਇਆ ਤੇ ਪੀੜਤਾਂ ਦੇ ਮੁਤਾਬਕ ਤਿਲ ਤਿਲ ਕਰਕੇ ਉਹਨਾਂ ਗਹਿਣੇ ਤੇ ਹੋਰ ਸਮਾਨ ਬਣਾਇਆ ਸੀ, ਜੋ ਕਿ ਹੁਣ ਸੜ ਕੇ ਰਾਖ ਹੋ ਗਿਆ। ਤੇ ਇਸ ਦੌਰਾਨ ਫੁੱਟ-ਫੁੱਟ ਕੇ ਰੋਂਦੇ ਗੁੱਜਰ ਨਜ਼ਰ ਆਏ ਨੇ, ਜਿਨ੍ਹਾਂ ਪ੍ਰਸ਼ਾਸਨ ਤੋਂ ਮਦਦ ਦੀ ਵੀ ਅਪੀਲ ਕੀਤੀ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਪੇਟੀ ਦੇ ਵਿੱਚ ਪਏ 4 ਲੱਖ ਰੁਪਏ, ਇਸ ਦੇ ਨਾਲ ਹੀ 4 ਲੱਖ ਦਾ ਸੋਨਾ ਤੇ ਘਰ ਦਾ ਕੀਮਤੀ ਸਮਾਨ ਜੋ ਕਿ ਅੱਗ ਦੀ ਚਪੇਟ ਦੇ ਵਿੱਚ ਆ ਗਿਆ ਤੇ ਇਸੇ ਦੌਰਾਨ 2 ਲੱਖ ਦੀ ਪਰਾਲੀ ਵੀ ਸੜ ਕੇ ਸੁਆਹ ਹੋ ਚੁੱਕੀ ਹੈ। ਜਦ ਤੱਕ ਫਾਇਰ ਬ੍ਰਿਗੇਡ ਪਹੁੰਚੀ ਹੈ, ਅੱਗ ਆਪਣੇ ਚਪੇਟ ਦੇ ਵਿੱਚ ਸਭ ਕੁਝ ਲੈ ਚੁੱਕੀ ਸੀ ਤੇ ਸਭ ਕੁਝ ਸੁਆਹ ਹੋ ਚੁੱਕਿਆ ਸੀ। ਇਸ ਦੌਰਾਨ ਪੀੜਤ ਗੁੱਜਰਾਂ ਦੇ ਵੱਲੋਂ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ।
ਸਰ, ਮੇਰਾ ਨਾਮ ਸੁਰਮੂ ਹੈ। ਸਰ, ਅਸੀਂ ਅੰਦਰ ਸੁੱਤੇ ਦੇ ਸੀ, ਡੰਗਰਾਂ ਨੂੰ ਚਰਾ ਚਰੂ ਕੇ ਉਧਰੋਂ ਲਿਆ ਕੇ ਤੇ ਅੰਦਰ ਸੁੱਤੇ ਦੇ ਸੀ ਤੇ ਸਾਨੂੰ ਸਰ ਕੋਈ ਪਤਾ ਨਹੀਂ ਚੱਲਿਆ ਕਿ ਕਿੱਧਰੋਂ ਅੱਗ ਆ ਗਈ ਹੈ। ਸਾਡੇ ਪਿੰਡ ਦੇ ਬੰਦਿਆਂ ਨੇ ਸਾਨੂੰ ਆ ਕੇ ਨਾ ਜਗਾਇਆ, ਸਾਡੇ ਬੱਚੇ ਬੁੱਚੇ ਅਸੀਂ ਬਾਹਰ ਕੱਢਿਆ। ਸਰ, ਸਾਨੂੰ ਕੋਈ ਪਤਾ ਨਹੀਂ ਲੱਗਾ ਕਿੱਦਾਂ ਅੱਗ ਆ ਗਈ।
ਕੀ ਕੀ ਨੁਕਸਾਨ ਹੋ ਗਿਆ?
ਸਰ, ਸਾਡਾ ਨੁਕਸਾਨ ਬੜਾ ਹੋ ਗਿਆ ਜੀ। 4 ਲੱਖ ਰੁਪਈਆ ਨਗਦੀ ਸੀ, 4 ਲੱਖ ਦੇ ਗਹਿਣੇ ਸੀ ਸਰ, ਬਾਕੀ 3 ਕੁ ਲੱਖ ਦੀ ਪਰਾਲੀ ਸੀ ਸਰ। ਸਰ, ਜੋ ਭਾਂਡਾ ਟੀਂਡਾ ਸਾਰਾ ਹੀ ਸਰ ਅੰਦਰ ਜੋ ਵੀ ਸਮਾਨ ਹੈ ਸਾਰਾ ਸਰ ਜਲ ਕੇ ਰਾਖ ਹੋ ਗਿਆ ਸਰ। ਸਾਡੇ ਹੱਥ ਕੁਛ ਨਹੀਂ ਆਇਆ ਸਰ। ਪਿੰਡ ਵਾਲਿਆਂ ਨੇ ਬਥੇਰੀ ਮਦਦ ਕੀਤੀ, ਪਰ ਕੁਛ ਬਚਿਆ ਨਹੀਂ। ਅੱਗ ਬੜੀ ਜ਼ੋਰ ਨਾਲ ਆਈ। ਅਸੀਂ ਬੱਚੇ, ਮਾਲ, ਆਪਣੇ ਜਾਨਵਰ ਅਸੀਂ ਬੜੇ ਜ਼ੋਰ ਨਾਲ ਪਿੰਡ ਵਾਲਿਆਂ ਨੇ ਬਚਾਏ ਆ। ਬੱਚੇ ਅਸੀਂ ਬੜੀ ਮੁਸ਼ਕਿਲ ਨਾਲ ਕੱਢੇ ਆ ਬਾਹਰ ਸਰ।
ਕਿਸੇ ਜਾਨਵਰ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਜਾਨਵਰ ਬਚ ਗਏ, ਜਾਨਵਰ ਦਾ ਨੁਕਸਾਨ ਕੋਈ ਨਹੀਂ ਹੋਇਆ ਸਰ।
ਕੀ ਮੰਗ ਕਰਦੇ ਸਰਕਾਰ?
ਸਰ, ਸਰਕਾਰ ਮੰਗ ਸਰ ਸਾਹਮਣੇ ਹੀ ਹੈ, ਗਰੀਬ ਬੰਦੇ ਆ ਸਰ, ਘਰੋਂ ਬੇਘਰ ਹੋ ਗਿਆ ਸਰ। ਸਾਨੂੰ ਤੇ ਸੌਣ ਵਾਸਤੇ ਵੀ ਕੁਛ ਵੀ ਨਹੀਂ ਰਾਤ ਨੂੰ ਸਰ। ਸਾਡੇ ਮੰਜੇ ਮੁੰਜੇ ਸਭ ਕੁਝ ਨੁਕਸਾਨ ਹੋ ਗਿਆ।